ਹਾਂਜੀ ਮਿੱਤਰੋ, ਕਣਕ ਦੀ ਬਿਜਾਈ ਆ ਜਿਹੜੀ ਹੁਣ ਸ਼ੁਰੂ ਹੋ ਗਈ ਹੈ ਜੀ 25 ਅਕਤੂਬਰ ਤੋਂ। ਤੇ ਮਿੱਤਰੋ, ਕਣਕ ਦੀ ਜਿਹੜੇ ਭਰਾ ਬਿਜਾਈ ਕਰ ਰਹੇ ਆ, ਤਾਂ ਮਿੱਤਰੋ ਇੱਕ ਗੱਲ ਦਾ ਧਿਆਨ ਰੱਖੋ, ਜਿਹੜੇ ਕਿਸਾਨ ਵੀਰਾਂ ਦੀ ਕਣਕ ਆ ਪਹਿਲਾ ਪਾਣੀ ਲਾਉਣ ਤੋਂ ਬਾਅਦ ਪੀਲੀ ਪੈ ਜਾਂਦੀ ਆ, ਤਾਂ ਮਿੱਤਰੋ ਆਪਾਂ ਉੱਥੇ ਇੱਕ ਨਿੱਕਾ ਜਿਹਾ ਤੱਤ ਆਪਾਂ ਐਡ ਕਰਨਾ, ਤਾਂ ਤੁਹਾਡੀ ਕਣਕ ਕਦੇ ਵੀ ਪੀਲੀ ਨਹੀਂ ਪਊਗੀ। ਮਿੱਤਰੋ, ਬਿਜਾਈ ਸਮੇਂ ਆਪਾਂ ਜਿਹੜਾ ਬੈਂਟੋਨਾਈਟ ਸਲਫਰ ਆ 90% ਵਾਲਾ ਦਾਣੇਦਾਰ, ਜਿਹਨੂੰ ਸਲਫਰ ਨੂੰ ਦਾਣੇਦਾਰ ਸਲਫਰ ਆਪਾਂ ਜਿਹਨੂੰ ਕਹਿ ਦਿੰਦੇ ਹੈਗੇ, ਉਹ ਸਲਫਰ ਵਰਤਣਾ ਜੀ ਮਿੱਤਰੋ ਆਪਾਂ ਬਿਜਾਈ ਸਮੇਂ 10 ਤੋਂ ਲੈ ਕੇ 15 ਕਿਲੋ ਇੱਕ ਕਿੱਲੇ ਦੀ ਡੋਜ਼ ਆ ਮਿੱਤਰੋ। ਤੇ DAP ਦੇ ਨਾਲ ਰਲਾ ਕੇ ਜਦੋਂ ਕਣਕ ਆਪਾਂ ਬਿਜਾਈ ਕਰਦੇ ਆ ਤੇ ਬਿਜਾਈ ਸਮੇਂ ਹੀ ਸਲਫਰ ਪਾ ਦਿਓ। ਪਹਿਲਾ ਪਾਣੀ ਲਾਉਣ ਤੋਂ ਬਾਅਦ ਤੁਹਾਡੀ ਕਣਕ ਕਦੇ ਪੀਲੀ ਨਹੀਂ ਪਊਗੀ, ਕਾਲੀ ਸ਼ਾਹ ਤੁਹਾਡੀ ਕਣਕ ਰਹੂਗੀ। ਤੇ ਬਾਕੀ ਇਹ ਆਪਣਾ ਝਾੜ ਵੀ ਵਧਾਉਂਦਾ ਗਾ, ਬਹੁਤ ਵਧੀਆ ਚੀਜ਼ ਆ ਸਲਫਰ। ਜੇ ਆਪਾਂ ਬਿਜਾਈ ਸਮੇਂ ਇਹਦੀ ਵਰਤੋਂ ਕਰਾਂਗੇ ਬੈਂਟੋਨਾਈਟ ਸਲਫਰ ਦੀ, ਆਹ ਆਪਾਂ ਫੋਟੋ ਵੀ ਦੇਤੀ ਹੈ, ਦਾਣੇਦਾਰ ਸਲਫਰ ਹੁੰਦਾ ਮਿੱਤਰੋ, ਸਸਤਾ ਹੀ ਸੌਦਾ, ਕੋਈ ਜ਼ਿਆਦਾ ਮਹਿੰਗਾ ਨਹੀਂਗਾ। ਇਹ ਨਹੀਂ ਆਪਾਂ ਕਹਿ ਸਕਦੇ ਕੋਈ ਜ਼ਿਆਦਾ ਰੁਪਈਏ ਲੱਗਦੇ ਆ, ਕੋਈ 30-40 ਰੁਪਈਏ ਜਿਹੜਾ ਕਿਲੋ ਸਲਫਰ ਮਿਲ ਜਾਂਦਾ ਦਾਣੇਦਾਰ, ਤੇ 10 ਤੋਂ 15 ਕਿਲੋ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਵਰਤ ਲਈਏ ਤਾਂ ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਆਉਣਗੇ। ਮਿੱਤਰੋ, ਮੇਰਾ ਖੁਦ ਦਾ ਆਪਦਾ ਤਜਰਬਾ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਮੈਂ ਵੀ ਬਿਜਾਈ ਸਮੇਂ ਸਲਫਰ ਵਰਤਦਾ ਰਿਹਾ ਤੇ ਬਹੁਤ ਸ਼ਾਨਦਾਰ ਰਿਜ਼ਲਟ ਮਿਲੇ ਮੈਨੂੰ। ਧੰਨਵਾਦ।